ਇੱਧਰ ਆ ਰਹੀ ਆ ਲਾਈਵ, ਜੋਤ ਲੱਗੀ ਆ ਬੰਬ ਵਜਾਣ। ਆਪਾਂ ਕਰਦੀ ਫਲੈਸ਼ ਔਨ।
ਇਹ
ਤੇ ਉਹ ਦੇਖੋ ਬੰਬ ਜਾ ਰਹੀ ਆ। ਲਿਓ ਨੂੰ ਦੇਖੋ।
ਬੰਟੀ ਬਾਈ, ਕੀ ਹਾਲ ਹੈ? ਬੰਟੀ, ਦੱਸ ਦੇ।
ਲਿਓ ਉੱਥੇ ਬੈਠਿਆ।
ਸਹਿਜ ਪੁੱਛਦਾ ਕੀ ਹਾਲ ਹੈ। ਮਨਜੀਤ ਕਿੱਥੇ ਗਿਆ ਏ ਮਨਜੀਤ?
ਉਹ ਲਿਓ ਦੇਖੋ ਤੁਸੀਂ, ਲਿਓ ਸਾਰੇ।
ਲੋ, ਇਹ ਵੀ ਲਾਸਟ।
ਇਹ ਮਨਜੀਤ ਹੈ ਕਿੱਥੇ ਹੈ? ਮੈਨੂੰ ਤਾਂ ਹਾਲੇ ਤੱਕ ਦਿਖਿਆ ਹੀ ਨਹੀਂ ਮਨਜੀਤ।
ਇਹ ਬਜਾ ਲੈ।
ਹਸ਼ਨੂਰ ਕੌਰ ਸਿੱਧੂ, ਕੱਲ ਨੂੰ ਮੇਰੇ ਨਾਮ ਦੀ ਸੁਪਰ ਚੈਟ ਕੌਣ ਕਰੇਗਾ? ਹਸ਼ਨੂਰ।
ਖੜ ਜਾ ਪੁੱਤ, ਉਹ ਦੀਦੀ ਨੂੰ ਬਚਾ ਰਹੀ ਆ।
ਹਸ਼ਨੂਰ ਕਹਿ ਰਹੀ ਮੇਰੇ ਨਾਮ ਕੀ ਵੀ ਸੁਪਰ ਚੈਟ ਕਰੋ। ਪੂਜਾ ਕਹਿੰਦੀ ਮੇਰੇ ਨਾਮ ਕੀ ਸੁਪਰ ਚੈਟ ਕਰੋ।
ਜੋਤ ਲੱਗੀ ਆ ਵਜਾਣ ਬੰਬ। ਬੰਬ ਕਿਹੜਾ ਆ? ਇਹ ਆ ਬਾਹੂਬਲੀ। ਬੰਬ ਬੜਾ ਖਤਰਨਾਕ ਆ। ਤੇ
ਮੈਨੂੰ ਦਿਖਿਆ ਨਹੀਂ ਅਨੂ, ਦੇਖਦੀ ਆ ਉਹਨੂੰ ਇੱਕ ਮਿੰਟ।
ਲਿਓ ਡਰ ਗਿਆ ਵਿਚਾਰਾ।
ਲਿਓ, ਕੀ ਹੋਇਆ? ਓ ਲਿਓ।
ਜਿੰਦਰ ਬੰਬ ਵੀ ਆ ਰਹੀ।
ਲਿਓ।
ਇਹ ਉਹਨਾਂ ਨੂੰ ਅਟੈਕ ਕਰਤੀ ਇਹਨੂੰ। ਉਹ ਵਿਚਾਰਾ ਪਹਿਲਾਂ ਹੀ ਡਰ ਗਿਆ। ਡਰ ਗਿਆ। ਇਹ ਕੰਬ ਰਿਹਾ ਜੋਤ। ਹਾਏ ਦੇਖੋ ਕਿਸ ਤਰ੍ਹਾਂ ਕੰਬ ਰਿਹਾ। ਚੱਕਿਓ ਇਹਨੂੰ। ਚੱਕੀ, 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 ਇੱਕ ਮਿੰਟ, ਦੇਖੋ ਤਾਂ ਸਹੀ ਕਿਸ ਤਰ੍ਹਾਂ।
ਰੂਪ ਦੱਸੂਗੀ ਦੀਦੀ ਨੂੰ ਕੁਛ। ਦੱਸੀ, ਦੱਸੀ।
ਬਾਲੇ ਕੱਟਦੇ ਆ ਕੋਈ ਤੇਰੇ।
ਦੱਸ ਦੇ।
ਗੁੱਡ ਆਫਟਰਨੂਨ ਦੁਪਹਿਰ ਦੀ, ਕਿਉਂਕਿ ਮੇਰੀ ਵੀਡੀਓ ਸਟਾਰਟ ਹੈ ਜੀ ਦੁਪਹਿਰ ਤੇ, ਕਿਉਂਕਿ ਸਵੇਰੇ ਅੱਜ ਮੈਂ ਬਹੁਤ ਕੰਮ ਕਰਨਾ ਥਾ ਨਾ, ਕਿਉਂਕਿ ਫੈਸਟੀਵਲ ਹੈ, ਦੀਵਾਲੀ ਹੈ, ਹਨਾ, ਉਸ ਕਰਕੇ। ਔਰ ਫਿਲਹਾਲ ਮੈਂ ਕੱਪੜੇ ਕੁੱਪੜੇ ਧੋਏ ਆ, ਸੁੱਕਣੇ ਪਾਏ ਆ ਛੱਤ ਕੇ ਉੱਪਰ, ਔਰ ਕੁਛ ਕੱਪੜੇ ਮੈਂ ਹੇਠਾਂ ਟੰਗੇ ਆ ਔਰ ਕੁਛ ਧੋਏ ਆ ਲਿਓ ਕੇ ਕੱਪੜੇ, ਕਿਉਂਕਿ ਜੋ ਲਿਓ ਸੌਂਦਾ ਨਾ, ਔਰ ਲਿਓ ਕੇ ਵੀ ਕੱਪੜੇ ਹੁੰਦੇ ਆ ਬਹੁਤ ਜ਼ਿਆਦਾ, ਇਸ ਕਰਕੇ ਮੈਂ ਲਿਓ ਕੇ ਵੀ ਧੋਏ ਆ ਅੱਜ ਵੀ ਚਲੋ ਫੈਸਟੀਵਲ ਹੈ, ਜੇ ਆਪਾਂ ਸਜਦੇ ਸਵਰਦੇ ਆ ਤਾਂ ਲਿਓ ਵੀ ਬਹੁਤ ਜ਼ਰੂਰੀ ਹੈ, ਹਨਾ। ਤਾਂ ਫਾਈਨਲੀ ਮੈਂ ਕਰਾਏ ਤੇ ਵਾਲ ਸਮੂਥਿੰਗ, ਔਰ ਕਮੈਂਟ ਕਰਕੇ ਦੱਸੋ ਵੀ ਕਿੱਦਾਂ ਦੇ ਲੱਗ ਰਹੇ ਆ। ਪਲੀਜ਼ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਤੁਸੀਂ ਨਵੇਂ ਆ, ਹਨਾ। ਤੇ ਦੂਜੀ ਗੱਲ, ਅੱਜ ਆਪਾਂ ਨੇ ਜਾਣਾ ਜੀ ਫੈਸਟੀਵਲ ਤੇ, ਨੈਕਸਟ ਵਲੌਗ ਦੇ ਵਿੱਚ ਦੇਖਿਓ ਆਪਾਂ ਕਿੱਥੇ ਜਾਉਂਗੇ, ਹਨਾ। तो फिलहाल मैं थोड़ी देर रेस्ट कर रही थी और रूपेंजल खेल रही है, जोत चला रही है लैपटॉप। जोत ने पता नहीं क्या चलाया हुआ, पता नहीं क्या। जोत, क्या कर रही है तू?
ਕਹਿੰਦੀ ਮੰਮਾ ਫਿਲਮ ਦੇਖ ਰਹੀ है। ये अपना लैपटॉप के पीछे फिल्म चला रखी है इसने, तो ये देख रही है फिल्म। और मैं होगी फाइनली मोटी, ਢਿੱਡ ਨਿਕਲ ਆਇਆ ਮੇਰਾ, ਦੇਖੋ ਇਹ ਢਿੱਡ ਮੇਰਾ ਨਿਕਲ ਗਿਆ। ਔਰ ਫਿਲਹਾਲ ਐਕਸਰਸਾਈਜ਼ ਮੇਰੀ ਛੁੱਟ ਗਈ, ਨਹੀਂ ਮੈਂ ਐਕਸਰਸਾਈਜ਼ ਕਰਦੀ ਸੀ, ਐਕਸਰਸਾਈਜ਼ ਕੇ ਨਾਲ ਕਾਫੀ ਹੱਦ ਤੱਕ ਨਾ ਮੇਰਾ ਪੇਟ ਅੰਦਰ ਹੋ ਗਿਆ ਥਾ, ਦੁਬਾਰਾ ਫੇਰ ਬਾਹਰ ਨੂੰ ਲੱਗ ਗਿਆ ਝਾਕਣ। ਚਲੋ ਕੋਈ ਨਹੀਂ, ਦੁਬਾਰਾ ਐਕਸਰਸਾਈਜ਼ ਸ਼ੁਰੂ ਕਰਨੀ ਆ, ਬੈਸਟ ਹੈ ਜੀ ਐਕਸਰਸਾਈਜ਼। ਔਰ ਫਿਲਹਾਲ ਦੀਵਾਲੀ ਕੀਆਂ ਮਿਠਾਈਆਂ ਵਗੈਰਾ ਵੀ ਆ ਰਹੀਆਂ, ਜਿਹਦੇ ਕਰਕੇ, ਹਾਏ ਰੱਬਾ, ਬੱਚੇ ਪਟਾਕੇ ਵਜਾ ਰਹੇ, ਕਿਹੜਾ ਵਜਾ ਰਿਹਾ ਦੇਖਦੇ ਹਾਂ। और ये बजा रहे हैं बच्चे पटाखे, वो बजा रहा है लड़का। अरे बाप रे, ਤੋਪੜਾ, ਤੋਪੜਾ। ਉਹ ਕਿੱਥੇ ਗਈ ਮਾਹੀ? ਮਾਹੀ ਨਹੀਂ ਬਜਾ ਰਹੀ। ਮੈਨੂੰ ਇਸ ਪੋਟਾਸ ਵਾਲਾ ਜੋ ਤੋਪੜਾ ਨਾ, ਕਿਆ ਕਹਿੰਦੇ ਆ ਉਹਨੂੰ, ਤੋਪੜਾ ਕਹਿੰਦੇ ਆ, ਪਤਾ ਨਹੀਂ ਪਟਾਕੇ ਕਿਆ ਕਹਿੰਦੇ ਆ, ਹਨਾ, ਇਸ ਤੋਂ ਮੈਨੂੰ ਬਹੁਤ ਡਰ ਲੱਗਦਾ। ਕਹਿੰਦੇ ਇਹ ਡੇਂਜਰਸ ਹੈ, ਤੁਸੀਂ ਇਹ ਵਾਲਾ ਤੋਪੜੇ ਤੋਂ ਬੈਟਰ ਹੈ ਤੁਸੀਂ ਦੂਜੇ ਵਾਲੇ ਪਟਾਕੇ ਬੱਚਿਆਂ ਨੂੰ ਮੁਰਗਾ ਛਾਪ ਹੁੰਦੇ ਆ, ਉਹ ਦਵਾ ਸਕਦੇ ਆ, ਹਨਾ। ਤੇ ਇਹ ਵਾਲੇ ਬੱਚੇ ਲੈ ਤਾਂ ਲੈਂਦੇ ਆ, ਲੇਕਿਨ ਇਹਦਾ ਨੁਕਸਾਨ ਬਹੁਤ ਹੈ। ਤੇ ਚਲੋ ਜੀ, ਥੋੜ੍ਹੀ ਦੇਰ ਅੰਦਰ ਰੈਸਟ ਕਰਾਂ ਮੈਂ, ਦੇਖਦੀ ਹਾਂ। ਪਰ ਅੱਜ ਅਸੀਂ ਰੈਡੀ ਸ਼ੈਡੀ ਵੀ ਹੋਣਾ। ਹਾਂ, ਪਟਾਕੇ ਵਜਾ ਰਿਹਾ, ਦੇਖ ਇੱਕ ਵਜਾਏਗਾ ਉਸਕਾ। ਉਹ ਖੜਾ ਹੈ। ਹੈਂ? ਵੀਡੀਓ ਬਣਾਊਂ ਤੇਰੀ। ਨਹੀਂ, ਤੋਪੜਾ ਵਜਾਂਦੀ। वो चला गया बंदा, कह रहा मैं भी बजाना। तोपड़ा ले रहा, तोपड़ा। मंगल, मंगल पांडे, उस लड़के का नाम है मंगल। इसी का कमजोर हो गया बेचारा यो, पता नहीं क्या तेल दे रही है इन्नू। तेजाब, इससे क्या होएगा? ये तो चप्पल पा ले, मर जा, तेरे पैर हो जाएंगे इसते, तेजाब ते।
मौत का खेल।
पता नहीं क्या आंटी यो। कौन आया? ओए, परा हो जा, पैर के विच फंस गया फिर। ये कद निकल गया? ਲੈ ਹੁਣ ਤੋਪੜਾ।
ਇੰਨੇ ਬੰਬ ਪਏ ਆ ਨਾ, ਇੰਨੇ ਬੰਬ ਪਏ ਆ, ਦਵਾਵਾਂ ਤੈਨੂੰ ਤੋਪੜਾ। ਤੂੰ ਹੈ ਯਾਰ ਤੋਪੜਾ।
मैं भी तोपड़ा।
ਓ ਸੌਰੀ, ਤੇਜ਼ ਹੋ।
ज्यादा मारा था ना, तुम्हें मारे ही ज्यादा, गुस्सा आ
ਨਾ ਯਾਰ, ਹੱਦ ਹੋ ਗਈ।
मेरे तो बांह भी तोड़ी हुई।
ਸਟੀਲ ਪਾਸ ਕਰਾ।
हाँ। तो अब रूपेंजल मांग रही है तोपड़ा, जोत मांग रही है तोपड़ा, और जोत को तोपड़ा देना नहीं है। तैं तोपड़ा क्या करना?
नहीं, कुछ नहीं करना, वो तो
गिर जाएगी। क्या होया?
ਗੋਡਿਆਂ ਹੱਥ ਰੱਖ, ਗੋਡਿਆਂ ਹੱਥ ਰੱਖ, ਗੋਡਿਆਂ ਰੱਖ।
लो जी, आज छुट्टी मनाई जा रही है। वकील साहब, आज रूपेंजल का पूरी तरह सिर सुर बहा लो तो भी जा रही।
ਇਹ ਲਿਓ ਕਿੱਧਰ ਗਿਆ? ਬਾਹਰ ਕਿਤੇ ਬਾਹਰ ਨਾ ਭੱਜ ਜਾ ਲਿਓ, ਦੇਖ, ਦੇਖ, ਦੇਖ। ਹਾਂ, ਅੰਦਰ ਬੈਠ ਗਿਆ, ਦੇਖੀ ਵੜ ਕੇ ਕਿੱਥੇ ਹੈ। ਲਿਓ, ਉਰੇ ਕੀ ਕਰ ਰਿਹਾ? ਆਈ ਮਿੱਟੀ ਖਾ ਰਿਹਾ ਉਹ, ਟਾਇਰਾਂ ਪਰ ਮਿੱਟੀ ਲੱਗੀ हुई है ਜਿਹੜੀ। ਮਿੱਟੀ ਖਾਣ ਲੱਗਿਆ ਵਾ। क्या हो गया? ਚਲੋ ਹੁਣ ਰੂਪੈਂਜਲ ਔਰ ਰੂਪੈਂਜਲ ਕੇ ਪਾਪਾ ਕੀ ਵੀਡੀਓ ਦੇਖਦੇ ਹਾਂ। ਥੋੜੀ ਜੀ ਵੀਡੀਓ ਸ਼ੂਟ ਕਰੀ ਥੀ ਰੂਪੈਂਜਲ ਨੇ ਔਰ ਰੂਪੈਂਜਲ ਕੇ ਪਾਪਾ ਨੇ, ਉਹ ਦੇਖਦੇ ਹਾਂ ਆਪਾਂ ਹੁਣ, ਕਿਉਂਕਿ ਇਹ ਦੋਨੋਂ ਮਾਰਕੀਟ ਗਏ ਤੇ ਔਰ ਰਸਤੇ ਕੇ ਵਿੱਚ ਬਾਪ ਬੇਟੀ ਨੇ ਬਹੁਤ ਵਧੀਆ ਵੀਡੀਓ ਬਣਾਈ ਹੈ। ਫਿਲਹਾਲ ਆਪਾਂ ਉਹ ਦੇਖਦੇ ਹਾਂ ਪਹਿਲਾਂ, ਰੂਪ ਕਿਹੜੀਆਂ ਗੱਲਾਂ ਮਾਰ ਰਹੀ ਹੈ ਪਾਪਾ ਦੇ ਨਾਲ। ਬਟਰਫਲਾਈ, ਬਟਰਫਲਾਈ, ਪਾਪਾ ਮੈਂ ਬਟਰਫਲਾਈ ਹਾਂ।
ਆਪਾਂ ਦੋਨੋਂ ਨਾ ਫਲਾਈ ਫਲਾਈ ਆ। ਮੈਂ ਬਟਰਫਲਾਈ ਆ, ਡਰੈਗਨ ਫਲਾਈ।
ਉਹ ਦੋਨੋਂ ਫਲਾਈ ਆ। ਤੂੰ ਬਟਰਫਲਾਈ ਯਾਰ ਦੀਦੀ।
Dragon fly.
ਓ ਤੇਰੀ ਕੇ, क्या ਕਹੂਗਾ ਦੀਦੀ ਨੂੰ?
ਦੀਦੀ, ਆਪਾਂ ਦੋਨੋਂ ਫਲਾਈ ਫਲਾਈ ਆ। ਮੈਂ ਬਟਰਫਲਾਈ ਆ, ਮੈਂ ਡਰੈਗਨ ਫਲਾਈ।
ਹੈ ਤੇਰੀ ਸਾਲੇ ਕੁੱਤੇ। कहाँ से आ रहे हैं आप घूमने? ये
ਇਸ ਪਾਸੇ।
ਫਿਰ ਉਰੀ ਦੇਖ ਲੈ। ਇਸ ਨੂੰ ਲਿਓ ਦਿਖ ਰਿਹਾ। ਹੈਲੋ ਲਿਓ, ਕੌਣ ਹੈ ਲਿਓ?
ਕਰਦੀ ਜਾਨ ਬੰਬ ਜਾ।
ਕਿੰਨੇ ਵਜੇ ਜਾਣਾ ਉਰੇ ਤੇ?
4।
लो जी, लियो डर रहा है पटाखों से, क्योंकि लियो रात भी बहुत डरा था, बहुत डर गया था लियो भी रात, क्योंकि पटाखे बहुत ज़्यादा थे।
डर रहा है।
और वकील साहब रेस्ट कर रहे हैं, क्योंकि वकील साहब थक गए, सवेर के काम कर रहे हैं आज, बहुत ज़्यादा थकावट हो रही है।
ਬਣਾਣੀ ਪਈ ਦੀਵਾਲੀ ਕੀ ਸਫਾਈ ਹੈ, ਸਾਰੀ ਸਫਾਈ ਸੀ।
ਮੰਮੀ ਨੇ।
ਵਕੀਲ ਸਾਹਿਬ ਹੁਣ ਬਾਬੇ ਬਣ ਗਏ। ਇਹ ਪਾਈ ਹੈ ਵਕੀਲ ਸਾਹਿਬ ਨੇ ਮਾਲਾ, ਬਾਬੇ ਬਣ ਗਏ।
ਬਾਬੇ ਨੇ ਕਰੂੰਗਲੀ ਵਾਲਾ ਹੈ।
ਹਾਂ, ਇਹ ਪਸੰਦ ਹੈ ਇਹਨਾਂ ਨੂੰ। ਤੇ ਲੋ ਜੀ, ਜੋ ਰੂਪ ਕਿੱਥੇ ਗਈ? ਰੂਪ, ਹਾਂ, ਰੂਪ ਖੇਡਣ ਚਲੀ ਗਈ। ਤੇ ਲਿਓ ਦੇਖੋ।
ਬੰਬ ਕੀ ਤਰ੍ਹਾਂ ਆਈ?
ਹੈਂ? ਉਹ ਕਿਹਨੇ ਵਜਾਈਆਂ ਲਗਾਤਾਰ? ਸੁੱਤਲੀ ਵਾਲੇ ਆ, ਕਿਹੜੇ ਲੜੀ ਆ? ਮੁਰਗਾ ਛਾਪ, ਮੁਰਗਾ ਛਾਪ, ਮੁਰਗਾ ਛਾਪ ਬਹੁਤ ਦੇਰ ਕੇ ਚੱਲ ਰਹੇ ਹੁਣ ਆਪਣੇ ਟਾਈਮ ਕੇ।
ਉਹ ਉਸੇ ਇਤਨੇ लेकर आए थे, मैं पापा दवाई नहीं रहे थे, मैं कहा कोई नहीं।
ਫਿਰ ਦਵਾਈ ਨਹੀਂ? ਐਨੇ ਤਾਂ ਤੂੰ ਬੰਬ ਲੈ ਰਹੀ ਹੈ।
हाँ, यो तो रह गए थे, मेरे पापा नहीं चलाने।
ਸਾਰੇ ਬੰਬ ਤਾਂ ਮੈਨੂੰ ਲੱਗ ਰਿਹਾ ਦੁਨੀਆ ਭਰ ਕੇ ਤੰਨੇ ਦੁਕਾਨ ਖਰੀਦ ਲਈ। ਉਹ ਪਏ ਆ, ਦੇਖ ਇਸਕੇ ਦੋ ਥੈਲੇ ਭਰੇ ਵੇ। ਹਲੇ ਕਹਿ ਰਹੀ ਮੈਨੂੰ ਬੰਬ ਘੱਟ ਮਿਲੇ ਆ। ਦੋ ਥੈਲੇ ਭਰੇ ਪਏ ਬੰਦੇ ਕੇ, ਆ ਦੇਖੋ, ਹਨਾ, ਦੋ ਥੈਲੇ ਆ भरे हुए। ये कम है क्या? पोपड़ा सा। ਔਰ ਮੈਂ ਲਿਆਣੇ ਕੱਪੜੇ ਤਾਰ ਕੇ, ਸੁੱਕ ਗਏ ਥੋੜੇ ਜਿਹੇ। ਦੇਖੋ, ਕੱਪੜੇ ਤਾਰ ਦਾਂ ਅੱਧੇ ਕੁ ਜਿਹੜੇ ਸੁੱਕੇ ਆ ਫਿਲਹਾਲ। ਇਹ ਨਾ ਜੋਤ ਨੇ ਬਣਾਇਆ ਡੋਰੀਮੋਨ। ਡੋਰੀਮੋਨ ਹੈ ਜੋਤ, क्या है ये? ਡੋਰੀਮੋਨ ਹੀ ਹੈ।
ये जोत ने बनाया Doraemon. Smile is the best medicine for any problem, so keep smile. तो ये बनाई है जी भवजोत ने, यहाँ जोत लिखा हुआ ना, तो ये भवजोत ने बनाया जी डोरेमोन। ਕੰਧ ਕੇ ਉੱਪਰ ਪੇਂਟ ਕਰਿਆ, ਡਰਾ ਕਰਿਆ। ਕਮੈਂਟ ਕਰਕੇ ਦੱਸਿਓ ਡੋਰੀਮੋਨ ਕਿਸ ਤਰ੍ਹਾਂ ਦਾ ਲੱਗਿਆ, ਜੋ ਕਿ ਜੋਤ ਨੇ ਡਰਾ ਕਰਿਆ ਬਹੁਤ ਵਧੀਆ। ਸਾਹਮਣੇ ਸ਼ੀਸ਼ੇ ਕੇ ਵਿੱਚ ਮੈਂ ਦਿਖ ਰਹੀ ਹਾਂ। ਔਰ ਮੈਂ ਕੱਪੜੇ ਲਿਆਵਾਂ ਤਾਰ ਕੇ ਦੋ ਕੁ ਜਿਹੜੇ ਹੈਗੇ ਆ, ਸੁੱਕ ਗਏ ਫਿਲਹਾਲ। ਧੁੱਪ ਵੀ ਤੇਜ਼ ਅੱਜ, ਸੋਹਣੀ ਧੁੱਪ ਹੈ। ਲਿਆਊਂ ਬਸ ਤਾਰ ਕੇ ਉੱਪਰ ਦੇ। ਉਹਦੀ ਫਿਰਕੀ ਜੀ ਕਿਸ ਤਰ੍ਹਾਂ ਘੁੰਮ ਰਹੀ ਜੋਤ, ਜਿਹੜੀ ਤੈਨੇ ਟੰਗੀ ਤੀ। ਆ ਦੇਖੋ, ਇਹ ਫਿਰਕੀ ਕਿਸ ਤਰ੍ਹਾਂ ਘੁੰਮ ਰਹੀ ਆ, ਦੇਖੋ ਜੋਤ, ਫਿਰਕੀ ਜੀ ਇੰਨੀ ਸੋਹਣੀ ਘੁੰਮ ਰਹੀ ਹੈ। ਉਹ ਦੇਖੋ ਕਿੰਨੀ ਤੇਜ਼ ਫਿਰਕੀ ਜੀ, ਜਿਹੜੀ ਕੋਠੇ ਪਰ ਲਾਈ ਵੀ ਆ ਜੋਤ ਨੇ, ਬਹੁਤ ਸੋਹਣੀ ਘੁੰਮ ਰਹੀ ਆ ਹਵਾ ਗੈਲ। ਫਿਰਕੀ ਜੀ ਸੋਹਣੀ ਲੱਗ ਰਹੀ ਆ, ਰੰਗ ਬਰੰਗੀ ਆ ਨਾ, ਕਈ ਕਲਰਾਂ ਵਾਲੀ ਆ, ਆਹ ਸੋਹਣੀ ਲੱਗ ਰਹੀ ਹੈ। ਇਹ ਜੋਤ ਨੂੰ ਲਿਆ ਕੇ ਦੇਈ ਤੀ ਇੱਕ ਰੂਪ ਨੂੰ, ਰੂਪ ਨੇ ਤੋੜ ਦੀ, ਜੋਤ ਕੀ ਰਹਿ ਗਈ, ਜੋਤ ਕੀ ਰਹਿ ਗਈ, ਰੂਪ ਨੇ ਤੋੜ ਦੀ, ਹਨਾ। ਚਲੋ ਜੀ, ਵਲੌਗ ਦਾ ਕਰਦੇ ਆਂ ਆਪਾਂ ਐਂਡ, ਮਿਲਦੇ ਆਂ ਨੈਕਸਟ ਵਲੌਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਤੇ ਕਰ ਭਲਾ ਹੋ ਭਲਾ, ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ, ਹਨਾ। ਵਧੀਆ ਵਧੀਆ ਸੋਚਿਆ ਕਰੋ, ਪੋਜ਼ਿਟਿਵ ਸੋਚਿਆ ਕਰੋ, ਨੈਗੇਟਿਵ ਨਾ ਸੋਚੋ ਕਦੇ ਕਿਸੇ ਦੇ ਬਾਰੇ। ਵਧੀਆ ਸੋਚੋਗੇ, ਵਧੀਆ ਹੋਊਗਾ, ਹਨਾ। ਤੇ ਕਮੈਂਟ ਕਰਕੇ ਦੱਸਿਓ ਪਲੀਜ਼, ਦੀਵਾਲੀ ਕਦੋਂ ਮਨਾ ਰਹੇ ਆ, ਅੱਜ ਜਾਂ ਕੱਲ੍ਹ ਨੂੰ, ਹਨਾ। ਮਤਲਬ 2 ਦਿਨ ਹੈ, ਜਾਂ 20 ਨੂੰ ਜਾਂ 21 ਨੂੰ, ਵੀ ਕਦੋਂ ਮਨਾ ਰਹੇ ਆ ਦੀਵਾਲੀ, ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਲਿਓ ਪਤਾ ਨਹੀਂ ਕਿੱਥੇ ਆ, ਮੈਨੂੰ ਖੜਕਾ ਜਿਹਾ ਸੁਣ ਰਿਹਾ ਵੀ ਲਿਓ ਉਰਾ ਪਰਾ ਹੋਣਾ ਜਾਂ ਰਸੋਈ 'ਚ ਵੜਿਆ ਹੋਣਾ, ਪਰ ਦੇਖਦੀ ਆ ਰਸੋਈ 'ਚ ਨਾ ਵੜ ਗਿਆ ਹੋ। ਪਤਾ ਕਿਆ ਕਰਦਾ ਲਿਓ, ਜੇ ਰਸੋਈ ਮਾ ਵੜ ਜਾਂਦਾ ਨਾ, ਲਸਣ ਜਾਂ ਪਿਆਜ਼ ਚੱਕ ਕੇ ਖਾਏਗਾ, ਵੇਸਟ ਕਰ ਦਿੰਦਾ, ਖਾਂਦਾ ਤਾਂ ਹੈ ਨਹੀਂ, ਪਰ ਫਿਰ ਉਹ ਯੂਜ਼ ਕਰਨੇ ਕੇ ਕਾਬਿਲ ਨਹੀਂ ਰਹਿੰਦਾ, ਫਿਰ ਮੈਨੂੰ ਡਸਟਬਿਨ ਕੇ ਵਿੱਚ ਸਿੱਟਣਾ ਪੈਂਦਾ ਆ। ਤੇ ਚਲੋ ਜੀ, ਕਰਦੇ ਆਂ ਵਲੌਗ the and, ਮਿਲਦੇ ਆਂ ਨੈਕਸਟ ਵਲੌਗ ਦੇ ਵਿੱਚ। ਅਗਲਾ ਵਲੌਗ ਦੇਖਿਓ, ਬਹੁਤ ਜ਼ਿਆਦਾ ਦਿਲਚਸਪ ਹੋਣੇ ਵਾਲਾ ਬਈ, ਬਹੁਤ ਵਧੀਆ ਵਲੌਗ ਹੈ ਨਾ। ਤੇ ਚਲੋ ਜੀ, ਚਲੋ, ਬਾਏ ਬਾਏ, ਟੇਕ ਕੇਅਰ।